ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਮੰਮੀ ਵੀ ਅੱਜ ਜਰਕਦੇ ਨੇ ਕੰਮ ਕਰੀ ਜਾਂਦੀ ਆ ਤੇ ਅਸੀਂ ਵੀ ਚੱਲਦੇ ਆ, ਮੈਂ ਤੇ ਡੈਡੀ ਖੇਤ ਚੱਲਦੇ ਆ ਕੰਮ ਕਰਨ। ਜਿਹੜਾ ਕੰਮ ਥੋੜਾ ਜਿਹਾ ਖੇਤ ਦਾ ਉਹ ਕਰਕੇ ਆਉਂਦੇ ਹਾਂ। ਅੱਜ ਚੱਲਾਂਗੇ ਆਪਣੀ ਭੂਆ ਕੋਲੇ। ਭੂਆ ਕੋਲੇ ਚੱਲਦੇ ਆ ਅੱਜ, ਉਹ ਵੀ ਸੱਦੀ ਜਾਂਦੇ ਆ, ਕਹਿੰਦੇ ਆ ਕੇ ਜਾਓ ਸਾਡੇ ਕੋਲੇ। ਉਹਨਾਂ ਕੋਲੇ ਅੱਜ ਚੱਲ ਕੇ ਆਉਣੇ ਆ। ਭੂਆ ਨੂੰ ਵੀ ਅੱਜ ਭੂਆ ਦਾ ਵੀ ਕਰਾ ਕੇ ਆਵਾਂਗੇ, ਹਨਾ ਮੂੰਹ ਮਿੱਠਾ ਉਧਰ, ਕਿਉਂਕਿ ਰਿਸ਼ਤੇਦਾਰੀਆਂ ਆਪਣੇ ਸਾਰੀਆਂ ਇੱਕ ਥਾਈਂ ਨੇ, ਤਿੰਨ ਘਰ ਨੇ ਭੂਆ ਕੇ, ਉੱਥੇ ਤਿੰਨਾਂ ਦੇ ਜਾ ਕੇ ਆਵਾਂਗੇ ਆਪਾਂ ਅੱਜ। ਸਾਰੇ ਉਹਨਾਂ ਦੇ ਭੂਆ ਕੇ ਪਿੰਡ ਜਾ ਕੇ ਲਾਉਣੇ ਆ ਪੂਰੀਆਂ ਰੌਣਕਾਂ। ਤੇ ਪਰ ਉਦੋਂ ਪਹਿਲਾਂ ਜਿੰਨਾ ਕੁ ਆਪਣਾ ਖੇਤ ਦਾ ਸਾਰਾ ਕੰਮ ਆ, ਖੇਤ ਦਾ ਸਾਰਾ ਕੰਮ ਵੀ ਘੰਟ ਤੜਕੀ ਨਹੀਂ, ਹੁਣ ਆਪਣੇ ਹਲੇ ਛੇ ਵਜੇ ਆ, ਉੱਠ ਕੇ ਬਸ ਹੁਣ ਆਪਦਾ ਖੇਤ ਦਾ ਸਾਰਾ ਕੰਮ ਕਰਕੇ ਸੱਤ ਸਾਢੇ ਸੱਤ ਅੱਠ ਵਜੇ ਨੂੰ ਨੌ ਕੁ ਵਜੇ ਨੂੰ ਆਪਾਂ ਤੁਰ ਪਾਂਗੇ ਉੱਧਰ ਨੂੰ। ਪਹਿਲਾਂ ਆਪਾਂ ਚੱਲਦੇ ਹਾਂ, ਚਾਹੇ ਕੋਈ ਨਾ ਹੋਵੇ ਪਰ ਬਾਪੂ ਨੂੰ ਆਪਾਂ ਖੇਤ ਦਾ ਤੜਕੀ ਗੇੜਾ ਦਵਾਉਣੀ ਦਵਾਉਣਾ, ਖੇਤ ਦਾ ਗੇੜਾ ਦੇਣਾ ਜ਼ਰੂਰੀ ਆ ਸਾਰੇ ਪਾਸੇ ਬਾਪੂ ਨੂੰ। ਝੋਨਾ ਠੀਕ ਆ ਵੀ ਜਿੱਦੇ ਸਾਡੀ ਸਬਜ਼ੀ ਤੇ ਅਸੀਂ ਤੋੜਦੇ, ਹੁਣ ਇੱਕ ਦਿਨ ਸਬਜ਼ੀ ਆਪਣੇ ਕੋਲ ਥੋੜ੍ਹੀ ਘੱਟ ਹੋਈ ਪਈ ਆ ਤੇ ਇੱਕ ਦਿਨ ਸਬਜ਼ੀ ਤੋੜ ਲੈਂਦੇ ਆ, ਕਈ ਵਾਰੀ ਦੋ ਦਿਨ ਹੁਣ ਲਗਾਤਾਰ ਤੋੜ ਲੈਂਦੇ, ਇੱਕ ਦਿਨ ਨਹੀਂ ਤੋੜਦੇ। ਅੱਜ ਵੈਸੇ ਮੈਂ ਰਿਸ਼ਤੇਦਾਰੀ 'ਚ ਵੀ ਜਾਣਾ ਸੀ ਤਾਂ ਕਰਕੇ ਨਹੀਂ ਤੋੜੀਆਂ, ਭਿੰਡੀਆਂ ਆਪਣੇ ਕੋਲ ਹੋਈਆਂ ਖੜੀਆਂ ਸੀ। ਪਰ ਫਿਰ ਵੀ ਮੈਂ ਤੇ ਬਾਪੂ ਤੜਕੀ ਖੇਤ ਦਾ ਗੇੜਾ ਅਸੀਂ ਕੱਢਣ ਆਉਣੀ ਆਉਣਾ, ਕਿਉਂਕਿ ਸਾਡਾ ਤਾਂ ਘਰੇ ਜੀਅ ਨਹੀਂ ਲੱਗਦਾ। ਸਾਡਾ ਤਾਂ ਖੇਤ ਬਸ ਸਾਡੇ ਲਈ ਤਾਂ ਸਾਰਾ ਕੁਛ ਹੀ ਹੋਇਆ ਪਿਆ ਖੇਤ ਵੀ, ਖੇਤ ਚੱਲਣਾ ਹੀ ਚੱਲਣਾ, ਕੁਛ ਹੀ ਹੋ ਜਾਏ, ਚਾਹੇ ਕੰਮ ਹੈਗਾ ਚਾਹੇ ਨਹੀਂ, ਘਰੇ ਬਾਪੂ ਜੀ ਨਹੀਂ ਲੱਗਦਾ ਹਨਾ ਜਿੱਦਾਂ ਆਪਾਂ।
ਘਰੇ ਜੀ ਕਿਵੇਂ ਲੱਗੂ, ਖੇਤੀ ਦੇਊ ਜਾਂ ਕੁਛ ਦੇਊ।
ਹਾਂ, ਆਪਾਂ ਕਹਿੰਦਾ ਖੇਤੀ ਹੋਈ ਦਊ ਜੋ ਕੁਛ ਦੇਊਗੀ, ਜ਼ਰੂਰੀ ਹੈ ਇਹ ਚੀਜ਼ਾਂ ਵੀ ਖੇਤ ਦਾ ਆਪਦਾ ਗੇੜਾ ਕੱਟਣਾ, ਫਸਲ ਨੂੰ।
ਤਾਂ ਪਤਾ ਵੀ ਲੱਗਦਾ ਨਾ ਫਸਲ ਨੂੰ ਆਪਣੀ ਨੂੰ ਆਹ ਮਰ ਮਰ ਜਾਏਗੀ।
ਹਾਂ ਹਾਂ ਵੀ ਇੱਥੇ ਆਹ ਫਰਕ ਹੈਗਾ। ਤੇ ਹਾਂ, ਕੁੱਤਿਆਂ ਨੇ ਦੇਖੋ ਕੀ ਹਾਲ ਕੀਤਾ ਖੰਭੇ ਕੋਲੇ, ਇਹ ਵੀ ਕਰੀਏ ਹੱਲ ਯਾਰ, ਇਹ ਚੂਹੇ ਭਾਲਦੇ ਨੇ ਇੱਥੋਂ।
ਦੇਖੀ ਪਰਾਂ ਟੋਏ ਕਿਤੇ ਕਿਤੇ ਕਿਤੇ।
ਮੈਂ ਚਾਚੇ ਨੂੰ ਵੀ ਕਿਹਾ ਸੀ ਮੈਂ ਖੰਭਾ ਨਾ ਡਿੱਗ ਪਏ ਕਿਤੇ, ਖੰਭਾ ਡਿੱਗ ਦੇਣ ਬਾਅਦ 'ਚ ਔਖਾ ਹੋ ਜਾਊਗਾ। ਤੇ ਇੱਧਰੋਂ ਆਪਾਂ ਉਹ ਨਵਾਂ ਝੋਨਾ ਲਾਇਆ ਸੀਗਾ ਤੇ ਇਹ ਵੀ ਐਵੇਂ ਡਾਲ ਡਾਲ ਹੀ ਚੱਲਿਆਗਾ, ਕੋਈ ਝੋਨੇ ਦੇ ਵਿੱਚ ਕੋਈ ਉਹ ਨਹੀਂ ਹੈਗੀ ਦਿੱਕਤ। ਤੇ ਪਾਣੀ ਵੀ ਜਮਾ ਇੰਚ ਇੰਚ ਖੜਦਾ ਗਾ। ਇਹ ਕੰਪਿਊਟਰ ਕਰਾ ਲਵਾਇਆ ਸੀ ਆਪਾਂ। ਤੇ ਜਿੰਨਾ ਕੁ ਕੰਮ ਕਰਦੇ ਆ ਮੈਂ ਤੇ ਡੈਡੀ ਦਾ ਇੱਕ ਗੱਲ ਆ ਵੀ ਅਸੀਂ ਸ਼ੌਂਕ ਨਾਲ ਹੀ ਕਰਿਆ, ਜਿੰਨੇ ਕੁ ਸ਼ੌਂਕ ਦੇ ਤੰਦ ਹੀ ਪਾਉਣੇ ਆ। ਖੇਤੀ ਭਾਵੇਂ ਅਸੀਂ ਘੱਟ ਹੀ ਕਰਦੇ ਆ, ਪਰ ਹਾਂ ਪਰ ਸ਼ੌਂਕ ਨਾਲ ਹੀ ਕਰੀਦੇ ਖੇਤੀ ਸਾਰੀ।
ਚੱਲ ਚਾਰ ਚੁਫੇਰੇ ਦੀ ਗੇੜਾ ਦੇ ਕੇ ਆਵਾਂਗੇ।
ਤੇ ਐਂ ਜਮਾ ਇੰਚ ਇੰਚ ਪਾਣੀ ਤੁਹਾਨੂੰ ਮਿਲੂਗਾ ਸਾਰੇ ਵਾਹਣ ਦੇ ਵਿੱਚ, ਤੇ ਝੋਨੇ ਦਾ ਵੀ ਤੁਹਾਨੂੰ ਐਵੇਂ ਡਾਲ ਡਾਲ ਚੱਲਿਆ ਮਿਲੂਗਾ, ਇਹ ਨਹੀਂ ਹੈਗਾ ਵੀ ਉਹ। ਬਾਕੀ ਪਹਿਲਾਂ ਅਸੀਂ ਪੌਦ ਨੂੰ ਬਹੁਤ ਉਹ ਦਿੰਦੇ ਹਾਂ ਮਹੱਤਤਾ ਵੀ ਬਹੁਤ ਅਸੀਂ ਟਾਈਮ ਨਾਲ ਹੀ ਲਾ ਦਿੰਦੇ ਹਾਂ ਵੀ ਜਿੰਨੀ ਕੁ ਉਮਰ ਦੀ ਕਰਕੇ ਬਸ ਵੀ ਵਾਹਣ ਅਸੀਂ ਦੇਖਦੇ ਹਾਂ ਵੀ ਇੰਨੇ ਕੁ ਦਿਨਾਂ ਨੂੰ ਆਪਣਾ ਵਿਹਲਾ। ਪੌਦ ਨੂੰ ਇਹ ਚੌਵੀ ਕੁ ਦਿਨਾਂ ਦੀ ਪੌਦ ਲਾਈ ਸੀ ਆਪਾਂ ਤੇ ਚੱਲਿਆ ਵੀ ਜਮਾਂ ਪੂਰਾ ਹੋਇਆ ਵੀ ਲਵੇ ਤਵੇ ਵਾਲੇ ਪੰਦਰਾਂ ਪੰਦਰਾਂ ਦਿਨ ਪਹਿਲਾਂ ਲੱਗੇ ਹੋਏ ਝੋਨਿਆਂ ਨੂੰ ਵੀ ਆਪਾਂ ਮਾਰ ਪਾ ਰਿਹਾ ਨਾ ਇਹ।
ਆ ਦੂ।
ਹਾਂ, ਪੰਦਰਾਂ ਪੰਦਰਾਂ ਦਿਨ ਜਿਹੜੇ ਪਹਿਲਾਂ ਲਾਲ ਇੱਥੇ ਤੁਹਾਨੂੰ ਝੋਨੇ ਲੱਗਿਆ ਦਿਖਾ ਵੀ ਦੇਵਾਂਗੇ, ਤੇ ਉਹਨਾਂ ਨੂੰ ਵੀ ਇਹ ਮਾਰ ਪਾ ਰਿਹਾ ਹੈਗਾ। ਜਿੰਨੀ ਕੁ ਖੇਤੀ ਕਰੋ ਉਹਨੂੰ ਮੈਂ ਕਹਿੰਦਾ ਵੀ ਸ਼ੌਂਕ ਨਾ ਕਰੋ, ਵਧੀਆ ਗੱਲ ਹੈ। ਤੇ ਹੁਣ ਆਪਾਂ ਬਾਪੂ ਨੂੰ ਦਬਾ ਕੇ ਖੇਤ ਦਾ ਗੇੜਾ ਚੱਲਦੇ ਹਾਂ ਘਰੇ, ਤੇ ਫਿਰ ਆਪਾਂ ਚੱਲਣਾ ਅੱਜ। ਮੰਮੀ ਹੋ ਗਏ ਪੂਰਾ ਤਿਆਰ, ਆਇਆ ਮਾਤਾ ਚੱਲ ਗਏ। ਡੈਡੀ ਅੱਜ ਰਹਿਣਗੇ ਘਰੇ ਤੇ ਮੈਂ ਤੇ ਮਾਤਾ ਚੱਲਦੇ ਹਾਂ ਅੱਜ ਫਿਰ ਭੂਆ ਕੋਲੇ। ਪੂਰੀਆਂ ਖਿੱਚ ਰਹੀਆਂ ਤਿਆਰੀਆਂ ਫੇਰੀਆਂ ਤੇ ਚੱਲਦੇ ਆ ਹੁਣ। ਮੈਂ ਅੱਜ ਡੈਡੀ ਜੀ ਕਹਿੰਦੇ ਅਸੀਂ ਰਹਾਂ ਘਰੇ, ਮੈਂ ਤੇ ਮਾਤਾ ਫਿਰ ਚੱਲਦੇ ਹਾਂ ਹੁਣ ਭੂਆ ਕੋਲ। ਅੱਜ ਭੂਆ ਦਾ ਕਰਾ ਕੇ ਆਉਣੇ ਮੂੰਹ ਮਿੱਠਾ। ਦੋ ਦਿਨ ਵਿੱਚ ਦੀ ਹੋਰ ਕੰਮ ਹੋ ਗਿਆ ਸੀ ਤਾਂ ਕਰਕੇ ਜਾਇਆ ਨਹੀਂ ਗਿਆ। ਅੱਜ ਚੱਲਦੇ ਹਾਂ ਫਿਰ। ਸਭ ਤੋਂ ਪਹਿਲਾਂ ਭੂਆ ਕੇ ਪਿੰਡ ਆਉਣ ਤੋਂ ਪਹਿਲਾਂ ਗੁਰੂ ਘਰੇ ਆਪਾਂ ਟੇਕ ਲਿਆ ਮੱਥਾ, ਤੇ ਫਿਰ ਹੁਣ ਆਪਾਂ ਚੱਲਦੇ ਆਂ ਭੂਆ ਕੇ ਪਿੰਡ। ਨਾਲ ਹੀ ਤੇ ਸਾਡੇ ਫੱਤੇ ਸਭ ਤੋਂ ਮਸ਼ਹੂਰ ਗੁਰਦੁਆਰਾ। ਮੇਰੀ ਮਾਂ ਨੇ ਉਰੇ ਸੁੱਖ ਸੁੱਖੀ ਸੀ, ਹੈ ਮਾਂ ਉਰੇ ਸੁੱਖ ਸੁੱਖੀ ਸੀਗੀ, ਤੇ ਹਾਲੇ ਸਿਹਰੇ ਚੜਾ ਕੇ ਆਣੇ ਵਾ, ਤੇ ਹਾਲੇ ਗੁਰੂ ਕਹਿੰਦੇ ਕਹਿੰਦੇ ਕਹਿੰਦੀ ਸਿਹਰੇ ਚੜਾ ਕੇ ਆਣੇ ਆਗੇ। ਤੇ ਸੁੱਖ ਮੰਮੀ ਦੀ ਹੋ ਗਈ ਆ ਪੂਰੀ, ਤੇ ਅੱਜ ਫਿਰ ਮੰਮੀ ਡੱਬਾ ਚੜਾ ਕੇ ਆਈ ਆ ਬਾਬਾ ਜੀ। ਮੈਂ ਤੇ ਮੇਰੀ ਮਾਤਾ ਜਾਂਦੇ ਇਕੱਠੇ, ਜਿੱਥੇ ਜਾਂਦੇ ਇਕੱਠੇ ਹੀ ਜਾਂਦੇ, ਨਜ਼ਾਰੇ ਲੈਂਦੇ ਆ ਜ਼ਿੰਦਗੀ ਦੇ। ਪੂਰਾ ਸਵਾਦ ਬਣਿਆ ਪਿਆ, ਮਾਹੌਲ ਬਣਿਆ ਪਿਆ ਪੂਰਾ ਜ਼ਿੰਦਗੀ ਦੇ। ਆਹ ਜ਼ਿੰਦਗੀ ਪੂਰੀ ਸਕੂਨ ਵਾਲੀ ਆ। ਪੁਰਾਣੇ ਦੇਖ ਲਓ ਮੰਮੀ ਵਰਗੀਆਂ ਪੱਲਾ ਨਹੀਂ ਉਂਝੋ ਛੱਡਦੇ, ਤੇ ਹੁਣ ਵਾਲੇ ਸਿਰ ਤੇ ਚੁੰਨੀ ਲੈਣ ਵਾਲਾ ਕੰਮ ਹੀ ਨਹੀਂ ਰਿਹਾ, ਜੇ ਸਿਰ ਤੋਂ ਚੁੰਨੀ ਰਹਿ ਨਾ ਜਾਵੇ। ਹੈ ਵਾ ਪੁਰਾਣੇ ਆ ਜਿਹੜਾ ਬਈ ਹੈਗਾ ਇਹ ਮੰਮੀਆਂ ਨੇ ਆਪਣੀਆਂ, ਇਹ ਬਹੁਤ ਵਧੀਆ ਟਾਈਮ ਆ, ਤੇ ਹੁਣ ਵਾਲਾ ਟਾਈਮ ਆ ਬਹੁਤ ਫਰਕ ਪੈ ਗਿਆ। ਤੇ ਹੁਣ ਜਾਂ ਬਸ ਪਹੁੰਚਣ ਵਾਲੀ ਆ ਭੂਆ ਕੇ ਘਰੇ, ਲਵੀ ਆ ਬਸ ਤੋਂ ਘਰ ਕਿਲੋਮੀਟਰ ਰਹਿ ਗਿਆ। ਮੇਰੀ ਭੂਆ ਦਾ ਮੁੰਡਾ ਦੇਖੋ ਵਿਚਾਰਾ ਅੱਜ ਵੀ ਕੰਮ ਕਰੀ ਜਾਂਦਾ ਹੈਗਾ। ਚੌਲਾਂ ਦੇ ਵਿੱਚੋਂ ਆਇਆ ਭੱਜ ਕੇ, ਚੌਲ ਲਵਾਉਂਦਾ ਲਵਾਉਂਦਾ। ਕਿੰਨਾ ਕੁ ਰਹਿ ਗਿਆ ਬੰਨ ਲਾਉਣ ਵਾਲਾ?
ਵਾਹ ਲਾਉਣ ਵਾਲੇ ਪੰਜ ਕਿੱਲੇ ਰਹਿ ਗਏ।
ਪੰਜ ਕਿੱਲੇ ਰਹਿ ਗਏ। ਮੂੰਗੀ ਤਾਂ ਨਹੀਂ ਹੈਗੀ?
ਹੈਗੀ ਆ।
ਹੈਗੀ ਹੈ। ਕਰਤੀ ਦਵਾਈ?
ਨਾ ਕਰੀ ਨੀ।
ਅੱਛਾ ਰਹਿੰਦੀ ਹੈ ਉੱਥੇ ਬਾਣੀ ਵਾਲੇ।
ਹੂੰ। ਨਾ ਇੱਥੇ ਹੀ ਹੈ ਘਰ ਕੋਲ।
ਅੱਛਾ ਹੋਰ ਠੀਕ ਆ ਫਿਰ?
ਠੀਕ ਹੈ, ਠੀਕ ਹੈ, ਵਧੀਆ।
ਪਛਾਣ ਲਓ ਸਮਾਰ ਕੇ, ਮੁੰਡੇ ਦੀ ਪੂਰੀ ਚੜਾਈ ਹੋ ਗਈ ਵਿਆਹ 'ਚ ਇਹਦੀ।
ਠੀਕ।
ਹੈ ਮੈਨੂੰ ਉਹਦੀ ਪਛਾਣ ਲਿਆ, ਕਹਿੰਦਾ ਉਹ ਮਾਮਾ ਕਹਿੰਦਾ ਜਿਹੜਾ ਰੱਬ ਚ ਆਉਂਦਾ ਹੁੰਦਾ, ਫੋਨ ਚ ਆਉਂਦਾ ਹੁੰਦਾ ਕਹਿੰਦਾ
ਕਹਿੰਦਾ
ਹੈਲੋ ਕਰ,
ਉੱਥੇ ਖੜਾ।
ਉਹ ਮਾਮਾ ਤਾਂ ਆਇਆ ਨੀਗਾ।
ਹੈਲੋ ਕਰ ਲੈ।
ਅੱਛਾ ਆ ਗਈ।
ਦੇ ਦੇਖਦਾ ਹੁੰਦਾ ਮੇਰੀ ਵੀਡੀਓ, ਦੇਖਦਾ ਹੁੰਦਾਗਾ ਹੈ?
ਸੱਟ ਵੱਜੀ ਪੁੱਤ ਭੂਆ ਦੇ।
ਹਾਂ
ਡਿੱਗੀ ਨੀ ਪੁੱਤ, ਕੋਰ ਪੱਕ ਗਈ ਐ।
ਕਿਤੋਂ ਡਿੱਗੀ ਸੀ?
ਹਾਂ, ਮੱਚ ਗਈ ਬਹੁਤ।
ਆਹ ਤਾਂ ਬੁੱਗੀ ਆ ਨਾ, ਜਮਾ ਉਹੀ ਬੋਲਦਾ ਨਾ,
ਨੀਤੂ ਆ ਜਾ ਪੁੱਤ।
ਵਾਲੇ ਨਰਮ ਜਵਾਕ
ਤੂੰ ਕਹਿੰਦੀ ਸੀ ਮੇਰੀ
ਉਹ ਨਾ
ਹੈ।
ਕਾਲੀ ਭੂਆ ਨਹੀਂ ਆਈ, ਆ ਗਈ ਕਾਲੀ ਭੂਆ।
ਭੈੜੀ ਹੈ, ਇਹਦਾ ਬੜੀ ਖਰਾਬ ਹੈ।
ਹਾਂ, ਆ ਗਈ ਭੂਆ।
ਹਾਂ ਮੁੰਡਾ ਬੜਾ ਭਗਤਾ ਯਾਰ। ਹੈਂ ਨਾਲ ਹਾਂ
ਜੇ ਰਾਤ ਮੈਂ ਉੱਠ ਕੇ ਵਗ ਗਿਆ ਪਾਣੀ ਲਾਉਣ, ਕਹਿੰਦੀ ਇੱਥੇ ਮੇਰੀ ਮਾਂ ਕੋਲ ਆ ਗਈ ਬਾਹਰ, ਕਹਿੰਦੀ ਮੇਰਾ ਡੈਡੀ
ਲੈ ਕੇ ਨਹੀਂ ਗਈ ਮੈਂ ਪੁੱਤ, ਤੁਹਾਡੇ ਕੋਲ ਹੀ ਆ ਗਈ ਫੇਰ।
ਭੂਆ ਕੋਲੇ ਚਾਅ ਕਿੰਨਾ ਹੁੰਦਾ ਆਉਣ ਦਾ ਨਾ।
ਰੋਜ਼
ਭੂਆ ਕੋਲ ਇੱਥੇ ਆ ਗਈ ਭੂਆ ਪੁੱਤ ਮਿਲਣ ਵਾਸਤੇ।
ਆ ਨਾ ਪੁੱਤ ਮੂੰਹ ਚ ਨਹੀਂ ਲੈਂਦਾ ਹੁੰਦਾ, ਮੂੰਹ ਚ ਨਹੀਂ।
ਬਹਿ ਜਾ, ਆ ਜਾ ਸ਼ਮਾ, ਬਹਿ ਜਾ।
ਭੂਆ ਅੱਗੇ ਵੀ ਤੇ ਆ ਸਾਡੀ ਐ ਹੈ ਸੋਹਣੀ। ਆ ਜਾ ਬੁੱਗੀ ਸਾਡਾ ਆ ਸੀ ਆ ਸੀ ਆ ਸੀ। ਹਾਂ ਪੁੱਤ, ਆ ਬਾਹਲੀ ਸਿਆਣੀ ਹੈ ਸਾਡੀ ਕੁੜੀ ਆ। ਹੈਂ ਉਦੋਂ ਦੀ ਭਾਂਡਿਆਂ ਦੀ ਬੈਠੀ ਆ ਵਿਚਾਰੀ। ਭੂਆ ਭੂਆ ਤਾਂ ਭਾਂਡਿਆਂ 'ਚ ਉੱਠੀ ਨਹੀਂ ਹੈਗੀ।
ਹੋਰ ਨਾਲ ਨਾਲ ਲੱਗ ਜਾਂਗੇ।
ਸੁਣਾਓ ਫਿਰ ਗੱਲਬਾਤ ਕੋਈ।
ਕੀ ਸੁਣਾਏ, ਤੂੰ ਦੱਸ।
ਮੈਂ ਤਾਂ ਲੋਟ ਆ। ਇਹ ਮੇਰੀ ਭੈਣ ਵਿਚਾਰੀ ਬਹੁਤ ਵਧੀਆ ਹੈਗੀ, ਜਿਹਨੇ ਮੈਨੂੰ ਐਡਾ ਵੱਡਾ ਕਰਤਾ। ਇਹਨੇ ਚੱਕ ਚੱਕ ਵੱਡਾ ਪਾਲਿਆ ਮੈਨੂੰ। ਨਹੀਂ ਮੇਰੀ ਕੋਈ ਗੌਰ ਨਹੀਂ ਕਰਦਾ ਸੀ ਨਾ ਤਾਂ ਕੋਈ।
ਆਪ ਨਹੀਂ ਸੀ ਵਿਚਾਰੀ ਕਿਤੇ ਸੀ, ਭਾਰੀ
ਹਾਂ,
ਹੋਰ
ਵਾਲਾ ਹੁੰਦਾ ਇਹ।
ਪਾਰੀ ਵਾਲਾ ਸੀ ਮੈਂ, ਖਾਂਦਾ ਪੀਂਦਾ ਮੈਂ ਸ਼ੁਰੂ ਤੋਂ ਹੀ ਆਇਆ, ਪਰ ਹੁਣ ਮੈਂ
ਹੋਰ ਬਾਹਲਾ ਮੋਟਾ ਸੀ ਉਹ ਤਾਂ ਐ ਸੀ ਨਾ, ਕਿਹੜਾ ਕੱਦ ਕੁੱਦ ਵਧੂਗਾ ਇਹਦਾ, ਇਹ ਨਿੱਕਾ ਜਿਹਾ ਬੌਣਾ ਜੀ ਰਹਿ ਜੂਗਾ।
ਆ ਹਾਂ
ਸੱਚੀ। ਤੇ ਹੁਣ ਉਹ ਹੋ ਗਿਆ ਐਡਾ ਲੰਬਾ ਲੰਬਾ।
ਇਹਦੇ ਗੁਣ ਗਾਓ, ਇਹਨਾਂ ਨੇ ਇਹਨੇ ਲਿਆਂਦਾ ਮੈਨੂੰ ਐਡਾ ਵੱਡਾ, ਇਸੇ ਨੇ ਕੀਤਾ। ਉਦੋਂ ਮੇਰੇ ਕੋਲ ਗੌਰ ਘੱਟ ਹੀ ਕਰਦਾ ਸੀ, ਕਹਿੰਦੇ ਬਸ ਤੁਰੇ ਹੀ ਫਿਰਦਾ ਰਹਿੰਦਾ ਬਸ ਐਂ ਜਿਵੇਂ ਕਾਏ। ਮੇਰੀ ਭੈਣ ਚੱਕੀ ਫਿਰਦੇ ਨੇ। ਉੱਥੇ ਪੜ੍ਹਦੀ ਸੀ ਨਾ ਤੂੰ ਕਾਲੇ?
ਹਾਂ, ਪੜ੍ਹਦੀ ਸੀ ਉਹ, ਮੈਂ ਛੋਟੀ ਹੁੰਦੀ ਸੀ।
ਹਾਂ, ਹੁਣ ਵੀ ਤੂੰ ਛੋਟੀ, ਹੁਣ ਕਿਹੜਾ ਤੂੰ ਬੜੀ ਵੱਡੀ ਹੋ ਗਈ।
ਉਹ ਤਾਂ ਨਿੱਕੀ ਸੀ ਜਮੀ, ਉਦੋਂ ਤਾਂ ਮੈਂ ਪੰਜ ਛੇ ਸਾਲ ਦੀ ਸੀ ਨਾ ਮਾਮੀ,
ਅੱਛਾ,
ਮਸਾਂ ਚੱਕਿਆ ਨਾ ਜਾਂਦਾ, ਐਡਾ ਨਰੋਆ ਹੁੰਦਾ।
ਪੰਜ ਛੇ ਸਾਲ ਦੀ ਸੀ।
ਨਰੋਆ ਹੁੰਦਾ ਮੈਂ ਇਹ ਐਂ ਚੱਕੇ, ਇਹ ਤਾਂ ਹੀ ਇਹਦਾ ਕੱਦ ਨਹੀਂ ਬਹੁਤ ਵਧਿਆ ਨਾ ਮੰਮੀ।
ਹੋਰ
ਇਹ ਮਤਲਬ ਮੈਂ ਹੀ ਕੱਦ, ਇਹ ਕੱਦ ਮੈਨੂੰ ਤਾਂ ਹੀ ਹੋ ਗਿਆ ਨਾ, ਛੋਟਾ ਰਹਿ ਗਿਆ ਨਾ।
ਸਾਰਾ ਦਿਨ ਮੇਰੇ ਨਾਲ ਹੀ ਇਹ ਰਹਿੰਦਾ, ਸਾਰਾ ਦਿਨ। ਸਕੂਲੋਂ ਆ ਜਾਂਦੀ ਤਾਂ ਵੀ, ਖੇਡਣ ਆ ਜਾਂਦੀ ਤਾਂ ਵੀ ਨਾਲ ਹੀ ਲੈ ਕੇ ਜਾਂਦੀ।
ਤੇ ਆ ਮੇਰਾ ਭਗਤ ਫੱਫੜ ਵਿਚਾਰਾ, ਇਹਨੇ ਮੈਨੂੰ ਬਹੁਤ ਕੁੱਟਿਆ ਹੈਗਾ ਛੋਟੇ ਹੁੰਦੇ ਨੂੰ, ਬਹੁਤ ਕੁੱਟਾਂ ਖਾ ਖਾ ਕੇ ਵੱਡਾ ਹੋਇਆ ਮੈਂ ਇੱਥੇ।
ਇੱਥੇ ਇਹ ਉਹ ਪੱਟ ਲਿਆਉਂਦੇ, ਸਾਉਣ ਦੇ ਬੂਟੇ ਪੱਟ ਲਿਆਉਂਦੇ ਵਿਚਾਰੇ ਦੇ।
ਹਾਂ, ਯਾਦ ਆ ਗੁੱਗੀ ਤੇਰੇ ਕਿਹੜਾ ਨਹਿਰ ਤੋਂ ਬਾਈ ਕੁੱਟ ਕੇ ਲਿਆਇਆ ਸੀ ਮੈਨੂੰ ਤੇ ਲੱਭੀ ਨੂੰ?
ਉਹ ਲਾਉਂਦਾ ਇਹ ਪੱਟ ਲਿਆਉਂਦੇ।
ਮੇਰੇ ਸਾਰਾ ਕੁਝ ਯਾਦ ਅੱਜ, ਅੱਜ ਵੀ ਯਾਦ ਆ।
ਨਿੱਕਾ ਜਿਹਾ ਤਾਂ ਹੁੰਦੇ ਸੀ ਉਹ ਨਹਿਰਾਂ ਤੇ ਵਗ ਜਾਂਦੇ ਤੇ ਉਹ ਦੇਖਿਆ ਉਹਨੂੰ ਛੱਡ ਕੇ ਆ ਗਈ, ਕਿਤੇ ਡਿੱਗ ਜਾਣਾ
ਭੂਆ ਕੋਲੇ ਆਉਣ ਦਾ ਚਾਅ ਵੀ ਬਾਹਲਾ ਵੱਖਰਾ ਹੁੰਦਾ ਕਾਲੇ ਉਦੋਂ ਹਨਾ।
ਪੁੱਤ, ਡਿੱਗਣਾ ਹੀ ਆਇਓ ਸੋਹਣੇ।
ਹੁਣ ਉਹ ਕਹਿੰਦੀ ਆ ਮੈਨੂੰ ਲੈ ਕੇ ਜਾਓ ਭੂਆ ਕੋਲੇ, ਮੈਨੂੰ ਜਾ ਕੇ ਆਓ। ਮੈਂ ਜਾਣਾ ਭੂਆ ਕੋਲੇ। ਮੈਂ ਅੱਜ ਯਾਦ ਕੀਤਾ ਦੂਜੀ ਭੂਆ ਕੋਲੇ ਬਹਿ ਕੇ ਵੀ ਉਧਰਲੇ ਘਰੇ, ਮੈਂ ਕਿਹਾ ਬੁੱਗੀ ਬਾਈ ਨੇ ਸਾਨੂੰ ਕੁੱਟ-ਕੁੱਟ ਲਿਆਉਂਦੇ, ਨਹਿਰ ਤੇ ਵਗ ਜਾਂਦੇ ਸੀ, ਉਹ ਸੂਏ ਤੇ ਵਗ ਸੂਏ ਤੇ ਵਗ ਜਾਂਦੇ।
ਉਹ ਤੇ ਪਿਆਉਂਦੇ। ਉਹ ਵੀ ਪਤਾ ਸਾਨੂੰ ਜਦੋਂ ਉਹਦੇ ਭਗਤ ਦੇ ਪੈਸੇ ਕਰਕੇ ਆਉਂਦੇ ਸੀ ਪੈਪਸੀਆਂ ਬੀਬੀ।
ਹਾਂ ਹਾਂ, ਛੋਟੇ ਛੋਟੇ ਹੈ ਨਾ ਫਰੂਟੀਆਂ ਬੀਬੀ ਕਿੰਨੇ ਪੈਸੇ ਕਰਤੇ ਉਹਦੇ ਮਗਰ ਸਾਨੂੰ ਕੀ ਪਤਾ ਉਹ ਪੈਸੇ ਲਊਗਾ,
ਲੈ ਪੈਸੇ ਤਾਂ ਲਊਗਾ ਹੁਣ ਉਹ ਤੇ ਅਗਲਾ ਦੁਕਾਨਦਾਰ ਸੀ, ਮੋਟਰ ਦੇ ਦਿੰਦਾ ਸੀ ਸਾਨੂੰ।
ਸਾਨੂੰ ਪਿਆਈ ਗਿਆ ਪਿਆਈ ਗਿਆ। ਮਗਰ ਭੂਆ ਨੇ ਵਿਚਾਰੀ ਦੇ ਜੁੰਮੇ ਦੋ ਤਿੰਨ ਹਜ਼ਾਰ ਕਰਾਤਾ ਉਦੋਂ, ਇੱਕੀ ਇੱਕੀ ਸੌ ਕਰਾਤਾ ਜੀ, ਇੱਕੀ ਸੌ ਕਹਿੰਦਾ ਸੱਤ ਸੱਤ ਸੌ ਰੁਪਇਆ ਵੰਡਿਆ ਆ ਕਹਿੰਦੇ ਸਾਰੇ ਘਰਾਂ ਨੂੰ, ਤਿੰਨ ਘਰ ਨੇ ਇੱਥੇ ਭੂਆ ਕੇ, ਤਿੰਨਾਂ ਨੂੰ ਪਾਤਾ। ਫਿਰ ਉਦੋਂ ਬਾਹਲਾ ਹੁੰਦਾ ਸੀ ਸੱਤ ਸੌ। ਮੰਮੀ ਰੋਜ਼ ਬਾਗ ਜਾ ਕਰੀਏ ਤਾਂ ਦੋ ਦੋ ਟਾਈਮ ਜਾਇਆ ਕਰੀਏ ਉਹਦੇ ਕੋਲੇ। ਮੈਂ ਇਹ ਕਿਹੜਾ ਪੈਸੇ ਲੈਂਦਾ ਗਾ।
ਧਰਮਪਾਲ ਸੀ ਉਹ।
ਧਰਮਪਾਲ, ਹਾਂ ਮੇਰੇ ਯਾਦ ਆ ਧਰਮਪਾਲ।
ਪਰਮਵੀਰ ਡਿੱਗਣਾ ਜਾਈ ਪੁੱਤ ਓਏ, ਜਾਈ ਬਾਈ ਉਹਨਾਂ ਕੋਲੇ ਵਗ ਜਾਣਾ, ਉਹਨੇ ਵੀਡੀਓ ਬਣਾ ਲਿਆ, ਟਰੈਕਟਰ ਤੇ ਬੈਠੇ ਦੇਖਾਂਗੇ।
ਕਦੇ ਕਦੇ ਤਾਂ ਮੈਨੂੰ ਬੁੱਗੀ ਬਾਈ ਵੀ ਪਿਆ ਲੈਂਦਾ ਸੀ, ਕਦੇ ਕਦੇ ਤਾਂ ਮੈਨੂੰ ਬੁੱਗੀ ਬਾਈ ਪਿਆ ਲੈਂਦਾ ਸੀ। ਆਹ ਸਾਡੇ ਬੱਚੇ ਐ,
ਟਰੈਕਟਰ ਚਲਾ ਲਓ, ਆਹ ਮਾਮਾ ਵੀਡੀਓ ਬਣਾਊਗਾ।
ਉੱਤਰਨੀ ਨਹੀਂ ਨਾ।
ਆਹ ਆਪਣੀ ਭੈਣ ਦਾ ਮੁੰਡਾ ਤੇ ਆਪਣੇ ਬਾਈ ਦੀ ਕੁੜੀ ਹੈ।
ਤੇ ਆ ਆਪਣੀ ਭੂਆ ਜੀ ਦਾ ਲੜਕਾ, ਵਿਆਹ ਦੇ ਵਿੱਚ ਪੂਰੀਆਂ ਰੌਣਕਾਂ ਲਾਉਣੀਆਂ ਨੇ ਝੋਟੇ ਨੇ। ਆਪਾਂ ਪੂਰੀਆਂ ਰੌਣਕ ਤੇਰੇ ਵਿਆਹ ਦੇ ਵਿੱਚ ਬਾਈ ਪੂਰਾ ਮੈਂ ਇੱਕ ਮਹੀਨਾ ਲਾ ਕੇ ਗਿਆਗਾ। ਹਾਂ, ਇੱਕ ਮਹੀਨਾ ਬਾਈ ਤੂੰ ਲਾ ਕੇ ਆਉਣਾ ਜ਼ਰੂਰੀ, ਠੀਕ ਆ? ਪੂਰਾ ਇੱਕ ਮਹੀਨਾ ਆਹ ਘਰ ਦੇ ਵਿੱਚ ਮੈਂ ਵੱਡਾ ਹੋਇਆ ਇੱਥੇ, ਇੱਥੇ ਰਹਿ ਰਹਿ ਕੇ ਕੁੱਟਾਂ ਬਥੇਰੀਆਂ ਖਾਧੀਆਂ ਨੇ, ਗਾਲਾਂ ਬਥੇਰੀਆਂ ਖਾਧੀਆਂ ਨੇ, ਤੋੜਿਆ ਬਥੇਰਾ ਕੁਛ, ਸਾਈਕਲ ਸੱਪਾ ਜਦੋਂ ਕੁਛ ਨਹੀਂ ਛੱਡਦਾ ਸੀ। ਮੈਂ ਤੇ ਲੱਭੀ ਨੇ ਕਿਹੜਾ ਸਾਈਕਲ ਤੋੜ ਲਿਆਂਦਾ, ਬਹੁਤ ਗਾਲਾਂ ਮਿਲੀਆਂ, ਸਾਈਕਲ ਦਾ ਚੱਕਾ ਸਾਰਾ ਤੋੜ ਲਿਆਂਦਾ ਮੂੰਹ ਦਾ। ਹਾਂ, ਕਿਉਂ ਮਾਰਦਾ ਪੁੱਤ? ਮਾਰਦੇ ਮਾਰਦੇ ਨਹੀਂ ਹੁੰਦੇ। ਆਹ ਘਰ ਆ ਜਿੱਥੇ ਮੈਂ ਜਾਂ ਇੰਨਾ ਆਉਂਦਾ ਹੁੰਦਾ ਸੀ ਮੈਂ ਛੁੱਟੀਆਂ 'ਚ ਇੱਥੇ, ਬਸ ਐਂ ਹੁੰਦਾ ਵੀ ਜੂਨ ਦੀਆਂ ਛੁੱਟੀਆਂ ਛੇਤੀ ਛੇਤੀ ਹੋਣ, ਗਰਮੀ ਦੀਆਂ ਛੁੱਟੀਆਂ ਛੇਤੀ ਛੇਤੀ ਹੋਣ, ਕਾਲੇ ਵੀ ਚੱਲੀਏ ਉੱਥੇ ਭੂਆ ਕੋਲੇ। ਮੈਂ ਕਹਿੰਦਾ ਆਪ ਹੀ ਬੱਸ ਚੜ੍ਹ ਕੇ ਆਪ ਹੀ ਭੱਜ ਆਉਂਦਾ। ਆ ਇੱਥੋਂ ਮੈਂ ਫੱਤੇ ਤੋਂ ਕਿਸੇ ਨਾਲ ਉਹਦੇ ਆ ਜਾਂਦਾ, ਉੱਧਰ ਬੱਸ ਤੇ ਆ ਜਾਂਦਾ, ਇੱਧਰ ਬੱਸ ਤੇ।
ਆ ਹੁਣ ਅੱਗੇ ਮੈਂ ਅਮੀਤ ਹੋਰਾਂ ਨੂੰ ਮਹਾ ਜਿਵੇਂ ਤੁਸੀਂ ਕਰੀ ਜਾਣਾ ਅੱਗੇ, ਉਹ ਕਹਿੰਦਾ ਕਿ ਮੰਮੀ ਆਪਾਂ ਤਾਂ ਕਹਿੰਦਾ ਮਾਮੇ ਕੇ ਪਿੰਡ ਚੱਲਣਾਗਾ, ਤੇ ਜਦੋਂ ਐ ਹੋਗਾ ਵੀ ਇਹ ਮਾਮਾ ਲੈਣ ਆ ਗਿਆ, ਮੈਂ ਕਿਹਾ ਪੁੱਤ ਇਹ ਆਪਦੀ ਭੂਆ ਕੋਲੇ ਆਇਆ ਗਾ, ਆਪਾਂ ਤੇਰੇ ਨਾਨਕੀ ਜਾਂਦੇ ਉਹਨਾਂ ਦੇ ਪਿੰਡ ਨਹੀਂ ਜਾਂਦੇ।
ਹਾਂ, ਮਾਮਾ ਤਾਂ ਬਾਹਲਾ ਆਉਂਦਾ ਸੀ ਉਰੇ ਤਾਂ, ਉਰੇ ਤਾਂ ਮੈਂ ਬਾਹਲਾ ਆਇਆ ਵਾਂ। ਆਲੇ ਦੁਆਲੇ ਬਹਿ ਗਏ ਰੋਟੀ ਖਾਂਦੇ।
ਤੇਰੇ ਤੇ ਬੈਠਾ ਇੱਕ ਮੰਨ ਦੇਖੋ
ਹਾਂ, ਇੱਥੇ ਠੀਕ ਆ। ਆ ਸਾਡੀ ਆ ਮੇਰੀ ਭੈਣ ਦੀ ਗੁੜੀਆ ਗੀ, ਆਪਣੇ ਭਾਈ ਦੀ ਕੁੜੀ ਹੈਗੀ, ਆਪਣੀ ਭੈਣ ਵੀ ਉਰੀ ਹੈਗੀ ਭੂਆ ਕੇ।
ਆ ਮੇਰੀ ਮੀਤਾ ਆ ਮੇਰੀ ਦੀਦੀ ਹੈ।
ਇਹ ਵੀ ਤੇਰੀ ਦੀਦੀ ਆ। ਹਾਂ, ਬੱਚੇ ਬਾਹਲੇ ਪਿਆਰੇ ਆ ਸਾਡੇ ਨੇ ਅੱਜ। ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋਗੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਆ।
ਸਤਿ ਸ਼੍ਰੀ ਅਕਾਲ। ਤਿੰਨ
ਇਹਨਾਂ ਨੂੰ ਕਰ ਦੋ ਜਿਹੜੇ ਆਪਾਂ ਨੂੰ ਦੇਖਦੇ, ਸਤਿ ਸ਼੍ਰੀ ਅਕਾਲ,
ਤਿੰਨ
ਜਿਹੜੇ ਦੇਖਦੇ ਆਪਣੀ ਵੀਡੀਓ। ਹਾਂ
ਹਾਂ।
ਹਾਂ, ਕੀ ਚੀਜ਼ੀ ਖਾਏਗਾ ਤੂੰ ਉਹਦੇ ਬਾਅਦ?
ਕਹਿੰਦੀ ਕਹਿੰਦੀ
ਹੈ ਕੈਂਡੀ ਖਾਏਗਾ? ਕਿੰਨੀਆਂ ਕੈਂਡੀ ਖਾਏਗਾ?
ਸਾਰੇ।
ਹੈਂ, ਮੇਰਾ ਜਾਣ ਨੂੰ ਜੀ ਨਹੀਂ ਕਰਦਾ, ਘਰੇ ਜਾਣ ਦਾ ਟਾਈਮ ਹੋ ਗਿਆ। ਹੈਂ, ਜਿੱਥੇ ਆ ਜਾਂਦਾ ਜੀ ਲੱਗ ਜਾਂਦਾ। ਹੈਂ? ਹਾਂ, ਕਰ ਕਰ ਇੱਕ ਕਰ, ਲਾਈਕ ਤੇ ਸਬਸਕ੍ਰਾਈਬ ਕਰੋ,
ਕਈ ਅਸਾਂ ਨਾਲ ਪੁੱਤ ਐ ਕਰਦੇ ਲਾਈਕ ਕਰੋ।
ਲਾਈਕ ਤੇ ਸਬਸਕ੍ਰਾਈਬ ਕਰੋਗੇ। ਹੈਂ ਓਏ, ਚੱਲ ਇਹਦੇ ਤੇ ਦੱਸ, ਚੱਲੀਏ ਫਿਰ ਆਪਾਂ ਜੱਲੀ ਲੱਗੀ
ਲੈ ਕੇ ਆਉਣਾ।
ਹਾਂ, ਚੱਪਲਾਂ ਲਿਆਓ।
ਹੈ। ਓਏ ਆ ਦੇ ਓਏ, ਤੂੰ ਆਈ ਨਾ ਓਏ, ਆਹ ਦੇਖ ਵੀਡੀਓ ਦੇ ਵਿੱਚ
ਉਹ
ਉਹ ਕੌਣ ਆ ਓਏ?
ਕੌਣ ਆ ਉਹ? ਹੈਂ, ਕੌਣ ਆ ਓਏ ਉਹ? ਦੱਸ ਹੁਣ ਫਿਰ ਕਿ ਕਿੰਨੀ ਚੀਜ਼ੀ ਖਾਏਗਾ ਤੂੰ?
ਵੱਡ।
ਵਾਧੂ ਕਿੰਨੇ ਖਾਏਗਾ ਦੱਸ, ਹੱਥ ਕਰਕੇ ਦੱਸ।
ਸਾਰੇ।
ਸਾਰੀਆਂ ਸਾਰੀਆਂ ਖਾਊਂਗਾ ਨਹੀਂ। ਚਲੋ ਫਿਰ ਸਾਰੇ ਘਰੇ ਤੇ ਜਵਾਕ ਹੁਣ ਤੋਂ ਛੱਡਦੇ ਨਹੀਂ।